ਹਾਂਜੀ ਦੋਸਤੋ, mehfil ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਅੱਜ ਆਪਾਂ ਤੁਹਾਡੇ ਨਾਲ ਹਰਪ੍ਰੀਤ ਜਵੰਦਾ ਹੋਰਾਂ ਦੀ ਇੱਕ ਬਹੁਤ ਹੀ ਸੁੰਦਰ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ। ਉਮੀਦ ਆ ਕਹਾਣੀ ਤੁਹਾਨੂੰ ਪਸੰਦ ਆਊਗੀ। ਇੱਕ ਨਵਾਂ ਵਿਆਹਿਆ ਜੋੜਾ ਹਸਰਤਾਂ ਅਤੇ ਸੁਪਨੇ ਸੰਜੋਈ ਮੁੰਬਈ ਸ਼ਹਿਰ ਵਿੱਚ ਵਸਣ ਆਉਂਦਾ ਹੈ। ਬਾਹਰੋਂ ਬੜੇ ਹੁਸੀਨ ਲੱਗਦੇ ਇਸ ਸ਼ਹਿਰ ਵਿੱਚ ਇੰਸ਼ੋਰੈਂਸ ਏਜੰਟ ਦਾ ਕੰਮ, ਮਿੱਥੇ ਟੀਚੇ ਮੁਤਾਬਕ ਪਾਲਿਸੀਆਂ ਨਹੀਂ ਹੁੰਦੀਆਂ, ਬੌਸ ਨੌਕਰੀ ਤੋਂ ਕੱਢਣ ਦੀ ਧਮਕੀ ਦਿੰਦਾ। ਉੱਤੋਂ ਫਲੈਟ ਦਾ ਕਿਰਾਇਆ, ਨਵੀਂ ਕਾਰ ਦੀ ਕਿਸ਼ਤ ਤੇ ਹੋਰ ਵੀ ਬਹੁਤ ਸਾਰੇ ਖਰਚੇ। ਨਵੀਂ ਵਿਆਹੀ ਜਿੱਥੇ ਕੰਮ ਕਰਦੀ ਹੈ, ਬੌਸ ਹਰ ਵੇਲੇ ਆਖਦਾ, ਮੇਰੀ ਗੱਲ ਮੰਨ ਜਾ, ਪ੍ਰਮੋਸ਼ਨ ਹੋ ਜਾਵੇਗੀ। ਅਖੀਰ ਦੋਵੇਂ ਦਿਲ ਛੱਡ ਜਾਂਦੇ ਹਨ। ਆਖਦੇ, ਇਸ ਸ਼ਹਿਰ ਨੂੰ ਖਰੀਦਣ ਆਏ ਸਾਂ, ਉਲਟਾ ਇਸ ਨੇ ਸਾਨੂੰ ਖਰੀਦ ਲਿਆ। ਇੱਕ ਦਿਨ ਮਰਨ ਦਾ ਫੈਸਲਾ ਕਰ ਲੈਂਦੇ ਆ। ਘਰ ਵਾਲਾ ਜ਼ਹਿਰ ਦੀਆਂ ਗੋਲੀਆਂ ਵੀ ਲੈ ਆਉਂਦਾ। ਪੀਣ ਤੋਂ ਪਹਿਲਾਂ ਸਲਾਹ ਕਰਦੇ, ਅੱਜ ਆਖਰੀ ਵਾਰ ਬਾਹਰ ਖਾਣਾ ਖਾਂਦੇ ਹਾਂ। ਫਿਰ ਕਿੰਨਾ ਚਿਰ ਘੁੰਮਦੇ ਫਿਰਦੇ, ਕਿੰਨੀਆਂ ਸਾਰੀਆਂ ਗੱਲਾਂ ਕਰਦੇ, ਇੱਕ ਦੂਜੇ ਦਾ ਹੱਥ ਫੜਦੇ, ਚੰਗੀ ਤਰ੍ਹਾਂ ਨਿਹਾਰਦੇ, ਬਹਿਰੇ ਨੂੰ ਵੱਡੀ ਸਾਰੀ ਟਿੱਪ ਦਿੰਦੇ। ਫਿਰ ਘਰ ਆ ਕੇ ਹਰ ਵੇਲੇ ਬੇਇੱਜ਼ਤੀ ਕਰਦੇ ਰਹਿੰਦੇ, ਸੁਸਾਇਟੀ ਦੇ ਪ੍ਰਧਾਨ ਨੂੰ ਖਰੀਆਂ ਖਰੀਆਂ ਸੁਣਾਉਂਦੇ। ਨਾਲ ਦੀ ਹਰ ਵੇਲੇ ਸੌਦੇ ਦੀ ਪੇਸ਼ਕਸ਼ ਕਰਦੇ ਰਹਿੰਦੇ, ਆਪਣੇ ਬੌਸ ਨੂੰ ਅੱਧੀ ਰਾਤ ਫੋਨ ਲਾ ਕੇ ਆਪਣੀ ਭੜਾਸ ਕੱਢਦੀ। ਅਖੀਰ ਗਲਾਸ ਵਿੱਚ ਦਵਾਈ ਘੋਲ ਲੈਂਦੇ, ਖੁਦਕੁਸ਼ੀ ਨੋਟ ਵੀ ਲਿਖ ਲਿਆ ਜਾਂਦਾ। ਫਿਰ ਗ੍ਰਹਿਸਥ ਜੀਵਨ ਦੇ ਅਖੀਰੀ ਨਜ਼ਦੀਕੀ ਪਲਾਂ ਦੌਰਾਨ ਕੋਲ ਰੱਖੇ ਜ਼ਹਿਰ ਵਾਲੇ ਗਲਾਸ ਨੂੰ ਪੈਰ ਵੱਜ ਜਾਂਦਾ, ਬਣੇ ਬਣਾਏ ਪਲਾਨ ਤੇ ਪਾਣੀ ਫਿਰ ਜਾਂਦਾ। ਅਗਲੀ ਸਵੇਰ ਉੱਠਦੇ, ਨਵਾਂ ਸੂਰਜ, ਨਵੀਆਂ ਕਿਰਨਾਂ ਤੇ ਨਵੀਂ ਸ਼ੁਰੂਆਤ। ਇੱਕ ਦੂਜੇ ਨੂੰ ਆਖਦੇ ਨੇ, ਜ਼ਿੰਦਗੀ ਦਾ ਆਖਰੀ ਦਿਨ ਕਿੰਨਾ ਖੁੱਲ੍ਹ ਕੇ ਮਾਣਿਆ, ਕਿੰਨੀ ਬੇਫਿਕਰੀ ਸੀ। ਫਿਰ ਦੋਵੇਂ ਸਲਾਹ ਕਰਦੇ ਕਿ ਹੁਣ ਮਰਨ ਬਾਰੇ ਕਦੀ ਨਹੀਂ ਸੋਚਣਾ, ਸਗੋਂ ਬਾਕੀ ਰਹਿੰਦੀ ਜ਼ਿੰਦਗੀ ਦਾ ਹਰ ਦਿਨ ਆਖਰੀ ਦਿਨ ਸਮਝ ਕੇ ਮਾਣਿਆ ਕਰਨਾ। ਦੋਸਤੋ, ਇੱਕ ਪਲ ਮਾੜਾ ਹੋ ਸਕਦਾ ਹੈ, ਪੂਰੀ ਜ਼ਿੰਦਗੀ ਨਹੀਂ। ਮਨ ਜ਼ਿਆਦਾਤਰ ਅਤੀਤ ਦੇ ਪਰਛਾਵਿਆਂ ਅਤੇ ਭਵਿੱਖ ਦੀਆਂ ਯੋਜਨਾਵਾਂ ਵਾਲੇ ਸਮੁੰਦਰ ਵਿੱਚ ਗੋਤੇ ਖਾਂਦਾ ਰਹਿੰਦਾ। ਕੱਲ੍ਹ ਨੂੰ ਪਤਾ ਨਹੀਂ ਬੌਸ ਕੀ ਆਖੂ, ਪੇਪਰ ਪਤਾ ਨਹੀਂ ਔਖਾ ਹੋਊ ਕਿ ਸੌਖਾ ਹੋਊ, ਜੇ ਇੰਝ ਕੀਤਾ ਹੁੰਦਾ ਤਾਂ ਅੱਜ ਕੋਲ ਪੈਸੇ ਹੁੰਦੇ। ਇਹ ਸਾਰੀ ਉਧੇੜ-ਬੁਣ ਵਿੱਚ ਵਰਤਮਾਨ ਸਮੇਂ ਦੇ ਕਿੰਨੇ ਪਲ ਅਤੀਤ ਬਣ ਜਾਂਦੇ ਹਨ। ਦੱਸਦੇ ਇੱਕ ਵਾਰ ਨਿੱਜੀ ਨੌਕਰ ਨੇ ਰਾਜੇ ਦੇ ਕੰਨ ਵਿੱਚ ਫੂਕ ਮਾਰ ਦਿੱਤੀ ਕਿ ਜਨਾਬ, ਰਾਤੀਂ ਤੁਸੀਂ ਸੁੱਤੇ ਪਏ ਸੀ ਤਾਂ ਤੁਸੀਂ ਸੱਪ ਨਿਗਲ ਲਿਆ। ਰਾਜਾ ਸੋਚ-ਸੋਚ ਦਿਨਾਂ ਵਿੱਚ ਸੁੱਕ ਕੇ ਤੀਲਾ ਹੋ ਗਿਆ। ਅਖੀਰ ਇੱਕ ਜੋਗੀ ਨੂੰ ਲਿਆਂਦਾ, ਸਾਰੀ ਗੱਲ ਦੱਸੀ। ਫਿਰ ਯੋਜਨਾ ਮੁਤਾਬਕ ਉਹ ਇੱਕ ਰਾਤ ਰਾਜੇ ਦੇ ਸੌਣ ਵਾਲੇ ਕਮਰੇ ਵਿੱਚ ਰਿਹਾ। ਅਗਲੀ ਸਵੇਰ ਰਾਜੇ ਦੀ ਅੱਖ ਖੁੱਲ੍ਹੀ ਤਾਂ ਚਾਰੇ ਪਾਸੇ ਖੁਸ਼ੀਆਂ ਵਾਲਾ ਮਾਹੌਲ ਸੀ, ਸ਼ਹਿਨਾਈਆਂ ਵੱਜ ਰਹੀਆਂ ਸਨ। ਰਾਜਾ ਹੈਰਾਨ ਹੋ ਕੇ ਪੁੱਛਦਾ, ਕੀ ਹੋਇਆ? ਅੱਗੋਂ ਆਖਦੇ, ਜੀ ਕੁਝ ਦਿਨ ਪਹਿਲਾਂ ਜਿਹੜਾ ਤੁਸੀਂ ਸੱਪ ਨਿਗਲ ਲਿਆ ਸੀ, ਲੰਘੀ ਰਾਤ ਸੁੱਤੇ ਪਿਆਂ ਤੁਹਾਡੇ ਅੰਦਰੋਂ ਨਿਕਲ ਕੇ ਬਾਹਰ ਜੰਗਲ ਵੱਲ ਨੂੰ ਤੁਰ ਗਿਆ। ਰਾਜਾ ਕੁਝ ਘੰਟਿਆਂ ਵਿੱਚ ਹੀ ਮੁੜ ਪੈਰਾਂ ਸਿਰ ਹੋ ਗਿਆ। ਸੋ ਦੋਸਤੋ, ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਆਓ ਅਸੀਂ ਵੀ ਉਹਨਾਂ ਸੱਪਾਂ ਦਾ ਫਿਕਰ ਕਰਨਾ ਛੱਡੀਏ ਜਿਹੜੇ ਅਸੀਂ ਕਦੇ ਨਿਗਲੇ ਹੀ ਨਹੀਂ।
ਸੋ ਦੋਸਤੋ, ਇਹ ਸੀ ਕਹਾਣੀ ਜਿਹੜੀ ਸਾਨੂੰ ਸਿੱਖਿਆ ਦਿੰਦੀ ਆ ਕਿ ਜ਼ਿੰਦਗੀ ਦੇ ਵਿੱਚ ਇੱਕ ਪਲ ਮਾੜਾ ਹੋ ਸਕਦਾ ਹੈ, ਪੂਰੀ ਜ਼ਿੰਦਗੀ ਨਹੀਂ। ਇਹ ਕਹਾਣੀ ਸਾਨੂੰ ਜ਼ਿੰਦਗੀ ਦਾ ਹਰ ਪਲ ਆਖਰੀ ਪਲ ਸਮਝ ਕੇ ਤੇ ਖੁੱਲ੍ਹ ਦਿਲੀ ਨਾਲ ਜਿਉਣ ਦਾ ਜਾਂ ਜ਼ਿੰਦਗੀ ਦੇ ਹਰੇਕ ਪਲ ਨੂੰ ਖੁੱਲ੍ਹ ਕੇ ਜਿਉਣ ਦਾ ਸਲੀਕਾ ਦੱਸਦੀ ਹੈ। ਇਹ ਕਹਾਣੀ ਹੈ ਹਰਪ੍ਰੀਤ ਜਵੰਦਾ ਹੋਰਾਂ ਦੀ ਔਰ ਸਾਡੇ ਕੋਲ ਇਹਨਾਂ ਨੂੰ ਭੇਜਿਆ ਡਾਕਟਰ ਮਨਜੀਤ ਸਿੰਘ ਧਾਲੀਵਾਲ ਨੇ। ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਈ ਹੋਊਗੀ। ਜੇਕਰ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਔਰ ਜਿਹੜੇ ਦੋਸਤ ਇਸ ਚੈਨਲ ਤੇ ਨਵੇਂ ਆ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਭਵਿੱਖ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।